ਮੈਂ ਰਪਿੰਦਰ ਸਿੰਘ ਆ ਭਟਾ ਕਲੋਨੀ ਬੰਦੀ ਹਰਕ ਬਹਲੇ ਚੱਕਦਾ ਇਹ ਬਾਈਪਾਸ ਤੇ ਨਾ ਇਥੇ ਕਲੋਨੀ ਦਾ ਸਾਰਾ ਕੂੜਾ ਲੱਗਾ ਹੈਗਾ ਤੱਕ ਵੇਖੋ ਤੁਸੀਂ ਇਥੇ ਪਹਿਲਾਂ ਕੂੜਾ ਦਾ ਢੇਰ ਲੱਗਾ ਦਾ ਸੀ ਆਪਾਂ ਉਹ ਸਾਰਾ ਕੂੜਾ ਚੁਕਾ ਕੇ ਤੇ ਮਿੱਟੀ ਪਾਤੀ ਠੀਕ ਹੈ ਤੁਸੀਂ ਅੱਗੇ ਵੀ ਵੇਖ ਸਕਦੇ ਹੋ ਸੜਕ ਦੇ ਨਾਲ ਕਿਤੇ 1 ਫੁੱਟ ਮਿੱਟੀ ਨਹੀਂ ਅਸੀਂ ਇਥੇ ਮਿੱਟੀ ਪੰਜ ਪੰਜ 10 ਦਾ ਫੁੱਟ ਨਾਲ ਲਾਈ ਆ ਇਧਰ ਵੀ ਕੂੜਾ ਦੀ ਸਮੱਸਿਆ ਕਰਕੇ ਇਥੇ ਮਿੱਟੀ ਲਾਈ ਕੂੜਾ ਨਾ ਚੱਲ ਜੇ ਅਸੀਂ ਇਹ ਕਰਨੇ ਆ ਵੀ ਇੱਥੇ ਮਿੱਟੀ ਲਾੜੀ ਦਾ ਠੀਕ ਹੈ ਕਿ ਲੋਕੀ ਕੂੜਾ ਨਾ ਸੁੱਟਣ ਕਲੋਨੀ ਆ ਤੁਹਾਡੇ ਸਾਹਮਣੇ ਆ ਕੈਮਰਾ ਮਾਰੋ ਉਧਰ ਸਾਰੇ ਵੀ ਇੱਥੇ ਮਿੱਟੀ ਲਾਤੀ ਕੂੜਾ ਗਾਂ ਗਾਂ ਜਾਣ ਡਿਆ ਪਿਆ ਹੁਣ ਜੇ ਇਥੋਂ ਅਸੀਂ ਬੰਦ ਕਰ ਦਿੰਨੇ ਆ ਤੇ ਕੂੜਾ ਇੱਥੇ ਡਿਗਣ ਨਾ ਪੰਦਾ ਆ ਤੁਹਾਡੇ ਸਾਰੇ ਧਿਆਨ ਦੇ ਵਿੱਚ ਆ ਇਹ ਇੱਕ ਬੰਦਾ ਨਾ ਇਹਦਾ ਰਕਬਾ ਨਾ ਕੋਈ ਗੱਲ ਨਾ ਇਹਦੀ ਕੋਈ ਜ਼ਮੀਨ ਇੱਥੇ ਸਰਕਾਰੀ ਜੰਗਲਾਤ ਦੀ ਜ਼ਮੀਨ ਆ ਜੰਗਲਾਤ ਵਾਲੇ ਆ ਕੇ ਰੋਕਣ ਠੀਕ ਹੈ ਨਹੀਂ ਇਹ ਗੈਂਗਸਟਰ ਸੱਦ ਕੇ ਇੱਥੇ ਤੇ ਆ ਜਾਂਦਾ ਰੋਜ਼ ਹੀ ਮੁੰਡੇ ਸੱਦ ਲਾਂਦਾ ਹੀ ਇੱਥੇ ਹਥਿਆਰ ਕੱਢਦਾ ਮਿੱਟੀ ਆਪਣੀ ਹੈ ਹਾਂ ਜੀ ਅੱਜ ਵੀ ਅਸੀਂ ਕਿਹਾ ਵੀ ਜੇ ਕਿਸ ਨੂੰ ਉਤਰਾ ਜਾ ਵੇਖੋ ਰੋਡ ਦੇ ਨਾਲ ਪਿਛੇ ਕਿਤੇ 3 ਫੁੱਟ ਲੱਗੀ ਦੀ ਆ ਅਸੀਂ ਇੱਥੇ 15 ਫੁੱਟ ਨਾਲ ਲਾਈ ਦੀ ਆ ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ ਥੱਲੇ ਵੀ ਤੁਸੀਂ ਵੇਖ ਸਕਦੇ ਹੋ ਵੀ ਜੋ ਗਰਾਊਂਡ ਲੈਵਲ ਆ ਉਸੇ ਲੈਵਲ ਦੇ ਕਿਤੋਂ ਪੁੱਟੀ ਨਹੀਂ ਕੀਤੀ ਆ ਸਾਡੀ ਮਿੱਟੀ ਸਾਨੂੰ ਹੀ ਨਹੀਂ ਚੁੱਕੰਦੇ ਨੇ ਅਸੀਂ ਸਿਰਫ ਇੱਥੇ ਲਾਂਦ ਦਾ ਕਾਰਨ ਏ ਪੀ ਜੇ ਅਸੀਂ ਨਹੀਂ ਲਾਂਦੇ ਤੇ ਕਲੋਨੀ ਸਾਰੀ ਕੂੜਾ ਸੁੱਟਦੀ ਐ ਹੁਣ ਘਰ ਸਾਹਮਣੇ ਮੇਰਾ ਘਰ ਆ ਠੀਕ ਹੈ ਨਹੀਂ ਅਲਰਜੀ ਇਹਨਾਂ ਨੂੰ ਇਸ ਗੱਲ ਦੀ ਆ ਕਿ ਨਾਲ ਮੇਰੇ ਲਾਗੇ ਖੋਲਿਆ ਬਣਿਆ ਕੈਬਨ ਬਣਿਆ ਕੁੱਕ ਤੱਕ ਹੈ ਨਹੀਂ ਸਵੇਰੇ 8 ਵਜੇ ਤੋਂ ਇੱਥੇ ਕੁੜੀਆਂ ਮੁੰਡੇ ਆਣੇ ਸਟਾਰਟ ਹੋ ਜਾਂਦੇ ਆ ਇਹ ਗੱਲ ਤੋਂ ਮੈਂ ਰੋਕਦਾ ਬਸ ਇਹ ਗੱਲ ਦੀ ਰੰਜਿਸ਼ ਆ ਉਹ ਗੱਲ ਦਾ ਪੰਗਾ ਲੈਂਦੇ ਆ ਨਰਨਾ ਪੰਜ ਸਾਰਾ ਰਿਆ ਸੀ ਸਾਹਮਣੇ ਤੁਸੀਂ ਝਾਤੀ ਮਾਰੋ ਸਾਰੇ ਘਰ ਨੇ ਕੋਈ ਬੋਲ ਨਹੀਂ ਸਕਦਾ ਇਹ ਉਹਨੂੰ ਮੁੰਡਿਆਂ ਦਾ ਧੌਂਸ ਦਿਖਾ ਕੇ ਉਹ ਕਲੋਨੀ 'ਚ ਕਦੀ ਕਿਸਦੇ ਘਰ ਗੋਲੀ ਚਲਾਤੀ ਉਹਨੇ ਹਾਲੇ ਚੱਕ ਚਲਾਤੀ ਹੁਣ ਥੋੜੇ ਦਿਨ ਪਹਿਲਾਂ ਜੂਨ ਚੱਕ ਚਲਾਤੀ 5 ਤਰੀਕ ਨੂੰ ਸਾਡੇ ਤੇ ਚਲਾਤੀ ਜਿਹਦੀ ਵੀਡੀਓ ਵੀ ਆ ਸਾਰਾ ਕੁਝ ਸਾਡੇ ਕੋਲ ਤਾਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੇ ਅੱਜ ਫੇਰ ਅਸੀਂ ਆਪਣਾ ਕੰਮ ਕਰਨਿਆ ਤੇ ਫੇਰ ਮੁੰਡੇ ਲੈ ਕੇ ਡੱਕਣਾ ਆ ਗਿਆ ਅੱਜ ਕਿੰਨੇ ਮੁੰਡੇ ਗ੍ਰਿਫਤਾਰ ਕੀਤੇ ਪੁਲਿਸ ਨੇ ਪੁਲਿਸ ਨੇ 6-7 ਗ੍ਰਿਫਤਾਰ ਕੀਤੇ ਆ ਕੋਈ 10-12 ਭੱਜ ਗਿਆ ਜਿਹਦੀ ਬਕਾਦਾ ਵੀਡੀਓ ਪੁਲਿਸ ਨੂੰ ਦਿੱਤੀ ਆ ਉਹ ਬੰਦੇ ਨਹੀਂ ਆ ਇਹਨਾਂ ਦੇ ਘਰੋਂ ਇਹਨਾਂ ਦੇ ਹੋਟਲ ਚੋਂ 도ੜਿਆ ਤੇ ਉਹਦੀ ਵੀਡੀਓ ਵੀ ਬਣੀ ਆ ਪੁਲਿਸ ਨੇ ਉੱਥਾਂ ਹੀ ਚੁੱਕਿਆ ਬਕਾਦਾ ਇਹਦੀਆਂ ਹਰ ਅਸਲੇ ਦੀਆਂ ਜਦੋਂ ਜਿੱਥੇ ਜਿੱਥੇ ਗੋਲੀ ਚਲਾਈ ਆ ਸਾਰੀਆਂ ਇਹਦੀਆਂ ਪਤਾ ਨਹੀਂ ਐਡੀ ਇਹਨੂੰ ਕਹਦੀ ਸਪੋਰਟ ਆ ਇੱਕ ਇਹਦਾ ਰੀਡਰ ਆ ਐਸਐਸਪੀ ਦਾ ਉਹ ਇਹਦਾ ਸਕੇ ਮਾਮੇ ਦਾ ਮੁੰਡਾ ਆ ਢੀ ਉਹ ਪੇਸ਼ ਹੀ ਨਹੀਂ ਜਾਣਦਾ ਕਿਤੇ ਸ਼ਰਿਆਮ ਸਾਰੀ ਕਲੋਨੀ ਚ ਤੁਸੀਂ ਕਿਤੋਂ ਵੀ ਗਵਾਹ ਆ ਸਾਰੀ ਵੀ ਇੱਥੇ ਕਿਹੜਾ ਕੰਮ ਚੱਲਦਾ ਭਾਈ ਮੇਰਾ ਨਾਮ ਮੇਜਰ ਸਿੰਘ ਬਾਜਵਾ ਹਰਦ ਬਥਵਾਲੇ ਦਾ ਵਸਨੀਕ ਆ ਹੀ ਮੈਂ ਤੇ ਰਕਬਾ आले ਜਗਦਾ ਜਿੱਥੇ ਆਪਾਂ ਹੁਣ ਖੜੇ ਆ ਇਸੇ ਰਕਬੇ ਦੇ ਨਾਲ ਹੀ ਮੇਰਾ ਰੈਸਟੋਰੈਂਟ ਵੀ ਆ ਤੇ ਮੇਰਾ ਜਿਹੜਾ ਗਵੰਡੀ ਆ ਹਰਪਿੰਦਰ ਸਿੰਘ ਮਾਨ ਆ ਇਹਦਾ ਮਿੱਟੀ ਦਾ ਕਾਰੋਬਾਰ ਆ ਜੀ ਆ ਜਿੱਥੇ ਆਪਾਂ ਹੁਣ ਖੇਤੋਤੇ ਆ ਇਹ ਸਰਕਾਰੀ ਜੰਗਲਾਤ ਦੀ ਜਗ੍ਹਾ ਆ ਇਹ ਇੱਥੇ ਪਿਛਲੇ ਪਾਸੇ ਮੇਰੀ ਜ਼ਮੀਨ ਆ ਮੇਰੀ ਜ਼ਮੀਨ ਦੇ ਅਗਲੇ ਪਾਸੇ ਮਿੱਟੀ ਡੰਪ ਕਰਦਾ ਆ ਤੇ ਕਦੀ ਚੁੱਕ ਲੈਂਦਾ ਮਿੱਟੀ ਕਦੀ ਪਾ ਲੈਂਦਾ ਵਾ ਠੀਕ ਆ ਇਹਨੂੰ ਮੈਂ ਬੜੀ ਵਾਰੀ ਮਤਲਬ ਆ ਕੰਮ ਤੋਂ ਰੋਕਿਆ ਕਿ ਪਿਛਲੇ ਪਾਸੇ ਮੇਰੀ ਪ੍ਰਾਪਰਟੀ ਆ ਮੈਨੂੰ ਜਾਨੋ ਮੇਰਾ ਰਸਤਾ ਵੀ ਬੰਦ ਹੁੰਦਾ ਵਾ ਅੱਗੇ ਟੋਏ ਵੀ ਪਾ ਦਿੰਦਾ ਜੋ ਤੁਸੀਂ ਪਿਛੇ ਵੇਖ ਰਹੇ ਜੀ ਠੀਕ ਆ ਜੀ ਇਹ ਬਜਾਏ ਇਹ ਗਲਮਨੰਨ ਤੋਂ ਜਾਂ ਸਰਕਾਰੀ ਥਾਂ ਦੇ ਵਿੱਚ ਮਿੱਟੀ ਚੁੱਕਣ ਤੋਂ ਜਾਂ ਪਾਣ ਤੋਂ ਮੇਰੇ ਗੱਲ ਪੈਂਦਾ ਵਾ ਜੇ ਕਿ ਪਿਛਲੇ ਮਹੀਨੇ ਦੀ 5 ਤਰੀਕ ਨੂੰ ਇੱਕ ਵੀਡੀਓ ਹੋਈ ਆ ਮੰਨ ਲਓ ਵੀ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਜਾ ਕੇ ਵੀ ਮੇਰੇ ਹੱਥੀ ਪੈ ਰਹੇ ਨੇ ਠੀਕ ਹੈ ਜੀ ਉਹਦੀ ਦਰਖਾਸਤ ਇੱਕ ਚੱਲ ਰਹੀ ਆ ਅਫਸਰਾਂ ਕੋਲ ਜਿਹੜੀ ਆ ਸਰਕਾਰੀ ਜਗ੍ਹਾ ਦੀ ਦਰਬਾਰਤੋ ਕਰ ਰਿਆ ਵਾ ਇੱਥੇ ਇਹਦੀ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਜੰਗਲਾਂ ਤੋਂ ਵਿਭਾਗ ਨੂੰ ਵੀ ਇੱਥੇ ਧਿਆਨ ਦੇਣ ਦੀ ਲੋੜ ਆ ਠੀਕ ਹੈ ਜੀ ਤੇ ਮੈਂ ਇਹੋ ਮੰਗ ਕਰਦਾ ਵਾਂ ਵੀ ਜਦੋਂ ਵੀ ਮੈਂ ਇਹਨੂੰ ਸਰਕਾਰੀ ਥਾਂ ਤੇ ਮਿੱਟੀ ਲਾਣ ਤੋਂ ਜਾਂ ਚੁੱਕਣ ਤੋਂ ਮਨਾ ਕਰਦਾ ਆ ਇਹ ਮੈਨੂੰ ਤੋ ਮੇਰੇ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ ਅੱਜ ਵੀ ਅੱਜ ਕੀ ਕਰ ਰਹੇ ਹੋ ਅੱਜ ਕਿਹਨਾਂ ਇੰਸਟਰਕਸ਼ਨ ਕਰ ਰਹੇ ਹੋ ਜਾਂ ਕੀ ਕਰ ਰਹੇ ਹੋ ਇੱਥੇ ਅੱਜ ਇੱਥੋਂ ਮਿੱਟੀ ਪੋਟ ਰਹੇ ਹੈਗੇ ਜਿਹੜੀਆਂ ਕਿ ਵੀਡੀਓ ਮੇਰੇ ਕੋਲ ਪਈਆਂ ਨੇ ਫੋਨ 'ਚ ਜਿਹੜੀਆਂ ਤੁਹਾਨੂੰ ਮੈਂ ਦੇ ਵੀ ਦਿਆਂਗਾ ਜੀ ਸਰਕਾਰੀ ਮਿੱਟੀ ਪੋਟ ਰਹੇ ਜਾਂ ਆਪਣੀ ਪੋਟ ਰਹੇ ਸਰਕਾਰੀ ਮਿੱਟੀ ਪੋਟ ਰਹੇਗੇ ਇੱਥੋਂ ਜੀ ਇਸ ਜਗ੍ਹਾ ਤੇ ਪਹਿਲਾਂ ਕੀ ਸੀ ਇੱਥੇ ਲੱਗੇ ਪੈਣ ਰਿਹਾ ਜੀ ਇੱਥੇ ਮਤਲਬ ਕੂੜਾ ਵਗੈਰਾ ਜਾਂ ਪਿੰਡਾਂ ਦਾ ਜਿੰਨਾ ਵਾਧਾ ਘਾਟਾ ਸਮਾਨ ਉਹੀ ਹੈਗਾ ਸਰਕਾਰੀ ਥਾਂ 'ਚ ਜਿਦਾ ਆਮ ਤੌਰ ਤੇ ਲੋਕ ਪਿੰਡਾਂ ਦੇ ਬਾਹਰ ਛੋਟੀ ਦਿੰਦੇ ਆ ਫਿਰ ਨ ਸੜਕ ਦੇ ਕੰਡੇ ਤੇ ਆਹੜੀ ਮਿੱਟੀ ਪਈ ਹੈ ਸਰਕਾਰੀ ਹੈ ਜਾਂ ਕਿਤੇ ਹਾਂਜੀ ਸਰਕਾਰੀ ਜਗਾ ਤੇ ਸਰਕਾਰੀ ਮਿੱਟੀ ਹੈ ਜੀ ਇਸ ਸਰਕਾਰੀ ਮਿੱਟੀ ਹੈ ਹਾਂਜੀ ਬੰਦੇ ਪਹਿਲਾਂ ਇਹਨਾਂ ਨੇ ਸੱਦੇ ਸੀਗੇ ਜੀ ਠੀਕ ਆ ਜਦੋਂ ਮੈਂ ਇਹਨਾਂ ਨੂੰ ਮਿੱਟੀ ਰੋਕਣ ਲਈ ਕਿਹਾ ਕਿ ਮਿੱਟੀ ਇਥੋਂ ਨਾ ਪੁੱਟੀ ਜਾਵੇ ਮੇਰੇ ਨਾਲ ਕੋਈ ਦੋ ਆਪਣੇ ਭੈਣ ਭਰਾ ਹੋਣਗੇ ਤੇ ਨਾ ਕਿਸੇ ਦੇ ਹੱਥ ਚ ਕੋਈ ਹਥਿਆਰ ਸੀਗਾ ਨਾ ਕਿਸੇ ਨੇ ਕੋਈ ਗੱਲ ਕਰੀ ਨਾ ਕੋਈ ਲਲਕਾਰਾ ਮਾਰਿਆ ਵਾ ਜੇ ਉਸ ਗੱਲ ਨੂੰ ਵੀ ਕਹਿੰਦਾ ਕਿ ਬੰਦਿਆਂ ਤੇ ਬੰਦੇ ਦੇ ਨਾਲ ਇੱਕ ਦੋ ਬੰਦੇ ਤੇ ਵੈਸੇ ਆ ਹੀ ਜਾਂਦੇ ਨੇ ਜੀ ਠੀਕ ਆ ਨਾ ਕਿਸੇ ਨੇ ਕਿਸੇ ਨੂੰ ਗੱਲ ਕੱਢੀ ਐ ਤੇ ਨਾ ਕੋਈ ਹੱਥ ਪਈਏ ਨਾ ਕੋਈ ਹਿੰਸਕ ਘਟਨਾ ਹੋਈ ਹੈ ਜੀ ਇਨੂੰ ਮੇਰੇ ਤੋਂ ਐਸੇ ਗੱਲ ਦੀ ਤਕਲੀਫ ਆ ਕਿ ਇਹ ਮੈਨੂੰ ਮਿੱਟੀ ਲਾਣ ਤੋਂ ਜਾਂ ਪੁੱਟਣ ਤੋਂ ਰੋਕਦਾ ਵਾ ਤੇ ਇਹ ਕਦੀ ਫਿਰ ਮੈਨੂੰ ਬਦਨਾਮ ਕਰਦਾ ਕਦੀ ਮੇਰੇ ਰੈਸਟੋਰੈਂਟ ਨੂੰ ਨਾਮ ਕਰਦਾ ਤੇ ਕੁਝ ਦਿਨ ਪਹਿਲਾਂ ਇਹਨੇ ਮੇਰੇ ਨਾਲ ਹਤਾਈ ਵੀ ਕੀਤੀ ਆ ਰੈਸਟੋਰੈਂਟ ਦੇ ਬਾਹਰ ਜਿਹੜੀ ਵੀਡੀਓ ਕੋਲ ਹੈ ਜੀ ਦੇਖੋ ਗੋਲੀ ਚੱਲਣ ਦੀ ਆਵਾਜ਼ ਜਾਂ ਤਾਂ ਕੋਈ ਗੋਲੀ ਚਲਾਉਂਦਾ ਦਿਖਦਾ ਹੋਏ ਠੀਕ ਆ ਜੀ ਹੋ ਸਕਦਾ ਪਟਾਕਾ ਵੀ ਹੋ ਸਕਦਾ ਬੁਲਡ ਦਾ ਪਟਾਕਾ ਹੋ ਸਕਦਾ ਦੂਜਾ ਪਟਾਕਾ ਵੀ ਹੋ ਸਕਦਾ ਜਾਂ ਇਹਨਾਂ ਵੱਲੋਂ ਵੀ ਚਲਾਈ ਗਈ ਹੋ ਸਕਦੀ ਆ ਜਾਂ ਤਾਂ ਕੋਈ ਲੱਭਦੀ ਪੀਏ ਬੱਟ ਮਾਰਦੇ ਹਾਂ ਉਹ ਦੇਖੋ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਮੇਰੇ ਵਾਲੇ ਪਾਸੇ ਆ ਗਏ ਤੋੜਬਾ ਨਗਾ ਰਹੇ ਸੀਗੇ ਠੀਕ ਆ ਤੇ ਬਾਕੀ ਗੋਲੀ ਜਿਹੜੀ ਚੱਲਣ ਦੀ ਗੱਲ ਆ ਉਹ ਝੂਠੀ ਹੈ ਜੀ ਗਵਾਂਡੀ ਨੇ ਜੀ ਇੱਕਦਣਾ ਹਰਕਮਲ ਆ ਤੇ ਇੱਕਦਣਾ ਹਰਮਿੰਦਰ ਸਿੰਘ ਹਰਪਿੰਦਰ ਸਿੰਘ ਮਾਨ ਆ ਤੇ ਇਹਨਾਂ ਦੀ ਆਪਸ ਵਿੱਚ ਕੰਧ ਸਾਂਝੀ ਆ ਤੇ ਇਹਨਾਂ ਦੀ ਕੋਈ ਮਤਲਬ ਆਂਗਗਵਾਂਡ ਦੇ ਤੌਰ ਤੇ ਜਿਵੇਂ ਕੋਈ ਹੈਗਾ ਰੰਜਿਸ਼ ਤੇ ਦੋਨੇ ਪਾਰਟੀਆਂ ਇੱਕ ਦੂਜੇ ਤੇ ਅਲੀਗੇਸ਼ਨ ਲਾ ਰਹੀਆਂ ਨੇ ਜਿਹਦੀ ਅਸੀਂ ਮੌਕੇ ਤੇ ਜਾ ਕੇ ਅਸੀਂ ਜਿਹੜੇ ਉੱਥੇ ਵੈਰੀਫਾਈ ਕੀਤਾ ਹੈ ਤੇ ਜੋ ਵੀ ਗਾਂ ਜਿਹੜੀ ਆਊਗਾ ਤੱਥ ਸਾਹਮਣੇ ਆਉਣਗੇ ਉਸ ਮਤਲਬ ਕਾਨੂੰਨੀ ਕਾਰਵਾਈ ਕੀਤੀ ਕੋਈ 12 ਬੰਦੇ ਵੀ ਆਏ 12 ਬੰਦੇ ਜਿਹੜਾ ਹਰਕਮਨ ਸਿੰਘ ਉਹਦਾ ਰੈਸਟੋਰੈਂਟ ਹੈ ਜੀ ਉਥੇ ਬੰਦੇ ਸੀਗੇ ਅਸੀਂ ਲਿਆਂਦੇ ਆ ਉਹਨਾਂ ਨੂੰ ਵੈਰੀਫਾਈ ਕਰ ਰਹੇ ਆ ਕੀ ਕਾਰਵਾਈ ਕੀਤੀ ਜਾ ਰਹੀ ਉਹਨਾਂ ਨੂੰ ਤਸਦੀਕ ਕਰਦੇ ਆ ਵੀ ਉਹ ਗਾਗ ਸੀ ਲੜਨ ਦੀ ਨੀਤ ਨਾਲ ਆਏ ਸੀ ਕਿਹੜੀ ਨਾ ਆਏ ਸੀ ਉਹ ਫਿਰ ਜਦੋਂ ਕੋਈ ਤੱਥ ਸਾਹਮਣੇ ਆਉਣਗੇ ਫਿਰ ਉਸ ਤੋਂ ਉਹਨਾਂ ਨੂੰ ਵੈਰੀਫਾਈ ਕਰਕੇ